ਅਖਸ ਪਰਮਾਤਮਾ ਰੱਖੇ ਜਾਂਦੇ ਤੇ ਨੇ ਵਖ ਵਖ ਧਾਵਾਂ ਤੇ ਡੇਲੇ ਸਾਡਾ ਤੇ ਫਲਾਣਾ ਬਾਬਿਆਂ ਨੇ ਕਾਰਜ ਸਵਾਰ ਦਿੱਤਾ ਹੈ ਸਾਡਾ ਤੇ ਫਲਾਣਾ ਬਾਬੇ ਨੇ ਕੰਮ ਕਰ ਦਿੱਤਾ ਹੈ ਫਲਾਣੇ ਪੀਰ ਨੇ ਕੰਮ ਕਰ ਦਿੱਤਾ ਹੈ ਇਹ ਭਾਵੇਂ ਮਸਜਿਦ ਦੇ ਚ ਗਿਆ ਭਾਵੇਂ ਮੰਦਰ ਦੇ ਚ ਗਿਆ ਭਾਵੇਂ ਗੁਰਦੁਆਰੇ ਗਿਆ ਇਹ ਗੁਰੂ ਦੀ ਤਰਫ ਨਹੀਂ ਗਿਆ ਪ੍ਰਭੂ ਦੀ ਤਰਫ ਨਹੀਂ ਗਿਆ ਕਿਸੇ ਪੀਰ ਦੀ ਤਰਫ ਗਿਆ ਕਿਸੇ ਬਾਬੇ ਦੀ ਤਰਫ ਗਿਆ ਇਹ ਪ੍ਰਮਾਤਮਾ ਦੀ ਤਰਫ ਨਹੀਂ ਗਿਆ ਲੰਦਲਾਲ ਕਹਿੰਦੇ ਨੇ ਕਿਧਰੇ ਵੀ ਜਾ ਮੈਂ ਨਹੀਂ ਰੋਕਦਾ ਉਹ ਮੈਂ ਤੈਨੂੰ ਇਹ ਵੀ ਨਹੀਂ ਆਖਾਂਗਾ ਤੂੰ ਫਲਾਣੇ ਦੀ ਮਸਜਿਦ ਤੇ ਜਾ ਫਲਾਣੇ ਮੰਦਰ ਤੇ ਜਾ ਮਨ ਨ ਮੇਂ ਗੋਇੰਮ ਕੇ ਤੋਰਾ ਦੈਰੋ ਅਰਮ ਮੇ ਰਵੇ ਹਰ ਜਾਂ ਮੈਂ ਰਵੇ ਜਾਨਵੇ ਹੁਦਾਉ ਮੇ ਵਾਸ ਜਿੱਧਰ ਵੀ ਜਾਵੇ ਜਾਵੇ ਰੱਬ ਵਾਲੇ ਪਾਸੇ ਕਿਧਰੇ ਵੀ ਜਾਵੇ ਜਾਵੇ ਪਰਮਾਤਮਾ ਦੀ ਤਰਫ ਜਾਂਦੇ ਨੇ ਲੋਕੇ ਮੰਦਰ ਪਰਮਾਤਮਾ ਦੀ ਤਰਫ ਨਹੀਂ ਜਾਂਦੇ ਇਹ ਵੀ ਮੈਂ ਉਸ ਕਰ ਲਖਸ ਕੋਈ ਹੋ ਰਹੀ ਹੋਰ ਜਾਂਦੇ ਨੇ ਲੋਕੇ ਮਸਜਿਦਾਂ ਵਿੱਚ ਅੱਲਾਹ ਦੀ ਤਰਫ ਨਹੀਂ ਜਾਂਦੇ ਨਹੀਂ ਜਾਉਂਦੇ। ਬਾਬਾ ਵੀ ਕਿਸੇ ਦਾ ਹੋਵੇਗਾ ਕਿਸੇ ਦਾ ਨਹੀਂ ਹੋਵੇਗਾ ਇਹ ਪੀਰ ਵੀ ਕਿਸੇ ਦਾ ਹੋਵੇਗਾ ਕਿਸੇ ਦਾ ਨਹੀਂ ਹੋਵੇਗਾ ਅੱਲਾ ਤੇ ਸਾਰਿਆਂ ਦਾ। ਪੀਰ ਦੇ ਨਾਂ ਤੇ ਝਗੜਾ ਹੋ ਸਕਦਾ ਹੈ। ਕਿਸੇ ਦੇਵੀ ਦੇਵਤੇ ਦੇ ਨਾਂ ਤੇ ਝਗੜਾ ਹੋ ਸਕਦਾ ਹੈ। ਅੱਲਾ ਦੇ ਨਾਂ ਦਾ ਝਗੜਾ ਨਹੀਂ ਆਉਂਦਾ। ਜਦ ਵੀ ਝਗੜਾ ਆਉਂਦਾ ਕਿਸੇ ਪੀਰ ਫਕੀਰ ਦਾ ਆਉਂਦਾ ਹੈ। ਕਿਸੇ ਡੇਰੇ ਦਾ ਆਉਂਦਾ ਹੈ ਕਿਸੇ ਵਿਅਕਤੀ ਦਾ ਆਉਂਦਾ ਹੈ ਪਰਮਾਤਮਾ ਦੇ ਨਾਮ ਦਾ ਝਗੜਾ ਹੋ ਹੀ ਨਹੀਂ ਸਕਦਾ ਕਿਉਂ ਉਹਦੇ ਸਾਰਿਆਂ ਦਾ ਇੱਕ ਹੈ ਤੂੰ ਸਾਜਾ ਸਾਹਿਬ ਬਾਤ ਹਮਾਰਾ ਹਰ ਜਾਂ ਮੇ ਰਵੇ ਜਾਨਵੇ ਖੁਦਾ ਮੇ ਬਾਸ ਜਿਦੜ ਵੀ ਤੂੰ ਜਾਵੇਂ ਜਾਵੇਂ ਰੱਬ ਵਾਲੇ ਪਾਸੇ ਬਹੁਤ ਖੁੱਲਾ ਦਿਲ ਚਾਹੀਦਾ ਹੈ ਬੜਾ ਖੁੱਲਾ ਦਿਮਾਗ ਚਾਹੀਦਾ ਹੈ ਬੜੀ ਗਹਿਰੀ ਦ੍ਰਿਸ਼ਟੀ ਚਾਹੀਦੀ ਹੈ ਇਹ ਹਰ ਮਨੁੱਖ ਦੀ ਸੋਚ ਨਹੀਂ ਹੋ ਸਕਦੀ ਜਾਣਦੇ ਨੇ ਲੋਕ ਧਰਮ ਮੰਦਰਾਂ ਦੀ ਤਰਫ ਲਖਸ ਪ੍ਰਮਾਤਮਾ ਨਹੀਂ ਆਉਂਦਾ ਲਖਸ ਖੁਦਾ ਨਹੀਂ ਆਉਂਦਾ ਔਰ ਇਹ ਧਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਅਨੰਨ ਭਗਤ ਮੈਂ ਨਹੀਂ ਕਹਿੰਦਾ ਤੂੰ ਇਸ ਮੰਦਰ ਦੇ ਚ ਜਾ ਇਸ ਮੰਦਰ ਦੇ ਚ ਨਹੀਂ ਤੂੰ ਇਸ ਮਸਜਿਦ ਦੇ ਚ ਜਾ ਇਸ ਮਸਜਿਦ ਦੇ ਚ ਨਹੀਂ ਹਰ ਜਾ ਮੈਂ ਰਵੇ ਜਿੱਧਰ ਵੀ ਜਾਵੇਂ ਤੇਰੀ ਮਰਜ਼ੀ ਪਰ ਜਾਨਬੇ ਖੁਦਾ ਮੇ ਬਾਸ਼ ਜਾਨਬ ਜਾਣਾ ਤੇਰਾ ਉਸ ਤਰਫ ਹੋਵੇ ਜਿੱਧਰ ਖੁਦਾ ਹੈ ਪ੍ਰਮਾਤਮਾ ਜਦ ਮਨੁੱਖ ਦੇ ਅੰਦਰ ਪ੍ਰਮਾਤਮਾ ਦੀ ਤੜਪ ਪੈਦਾ ਹੋ ਜਾਂਦੀ ਹੈ ਖਿੱਚ ਪੈਦਾ ਹੋ ਜਾਂਦੀ ਹੈ ਉਹ ਫਿਰ ਕਿਦਰੋਂ ਵੀ ਪ੍ਰਮਾਤਮਾ ਦੀ ਗੱਲ ਹੋ ਰਹੀ ਹੋਵੇ ਸੁਣਨ ਨੂੰ ਰਾਜ਼ੀ ਹੋ ਜਾਂਦਾ ਹੈ ਅਹੁਰਮ ਜ਼ੈਬ ਨੇ ਸਰਮਦ ਨੂੰ ਦਿੱਲੀ ਦੇ ਲਾਲ ਕਿਲੇ ਦੇ ਵਿੱਚ ਇਸ ਵਾਸਤੇ ਕਤਲ ਕੀਤਾ ਜੋ ਉਸ ਦੇ ਬੋਲ ਸੰਤਜੋਦੀਆਂ ਜੋ ਉਸ ਦਾ ਵਿਵਹਾਰ ਸੀ ਬੋਲ ਕੇ ਸੀ ਉਹਦੀ ਇੱਕ ਨਜ਼ਮ ਮੈਂ ਤੁਹਾਡੇ ਸਾਹਮਣੇ ਰੱਖਾਂ ਸਰਮਦ ਕਹਿੰਦਾ ਹੈ ਸਰਮਦ ਬਾ ਕੋਚਾ ਹੈ ਇਸ਼ਕ ਬਦਨਾਮ ਹੋ데요 اے خدا ਜਦ ਮੈਂ ਲੋਕਾਂ ਦੀਆਂ ਗਲੀਆਂ ਵਿੱਚ ਲੋਕਾਂ ਵਾਸਤੇ ਘੁੰਮਦਾ ਸੀ ਮੈਂ ਫਕੀਰ ਸੀ ਮੈਂ ਸੰਤ ਸੀ ਲੋਕੀ ਮੈਨੂੰ ਮੰਨਦੇ ਸਨ سر مد بہ عشق عشق سو دی پر خدا جس دن دا میں تیری گلی چایا تیرے پریم کر کے تیرے کوچے چایا ان چاروں پاسے بدنامی بدنامی ہن چاروں پاسے تومتا ہی تمتا ان چاروں پاسے الزام تراشیاں نے تھوڑے دن ہوئے میں ਬੋਲ ਪੜ ਰਿਹਾ ਸੀ ਲਾਉਤ ਸੇ ਦਾ ਭਾਵੇਂ 17 ਸਫਿਆਂ ਦੀ ਇਹ ਕਿਤਾਬ ਹੈ ਲੰਬੀ ਛੋੜੀ ਨਹੀਂ ਵਿਆਖਿਆ ਲਿਖਣ ਵਾਲਿਆਂ ਨੇ ਭਾਵੇਂ 4-500 ਸਫੇ ਲਾ ਦਿੱਤੇ ਨੇ ਮੂਲ ਰੂਪ ਦੇ ਚ 16-17 ਸਫੇ ਦੀ ਕਿਤਾਬ ਹੈ ਛੀਨ ਦੇ ਸਭ ਤੋਂ ਵੱਡੇ ਸੰਤ ਦੀ ਉਹਦੇ ਕੋਲੋਂ ਕਿਸੇ ਨੇ ਪੁੱਛ ਲਿਆ ਸੰਤ ਕਿੰਨੋਂ ਕਹਿੰਦੇ ਨੇ ਦੋ ਬੋਲਾਂ 'ਚ ਹੀ ਜਵਾਬ ਦਿੱਤਾ ਜੇ ਤੇ ਬੋਲਾਂ ਨਾਲ జగਤ ਸਹਿਮਤ ਨਾ ਹੋਵੇ ਤੇ ਵਿਰੋਧਤਾ ਕਰੇ ਸਮਝ ਲੋ ਸੰਤ ਹੈਰਾਨ ਹੋਇਆ ਮੈਂ ਮੈਂ ਤੇ ਹੈਰਾਨ ਹੋ ਗਿਆ ਔਰ ਇਹ মামੂਲੀ ਪੱਦਰ ਦਾ ਸੰਤ ਨਹੀਂ ਹੈ ਸਾਰਾ ਚੀਨ ਉਸ ਦਾ ਉਸ ਢੰਗ ਨਾਲ ਸਤਕਾਰ ਕਰਦਾ ਜਿਵੇਂ ਭਾਰਤ ਦੇਚ ਅਵਤਾਰੀ ਪੁਰਸ਼ ਪੂਜਿਆ ਜਾਂਦਾ ਇਸ ਤਰ੍ਹਾਂ ਸਨਮਾਨ ਕਰਦਾ ਸਾਰਾ ਚੀਨ ਉਸ ਦਾ ਇਸ ਢੰਗ ਨਾਲ ਸਤਿਕਾਰ ਕਰਦਾ ਹੈ। ਛੋਟਾ ਜਿਹਾ 17 ਸਫਿਆਂ ਦਾ ਉਹਦਾ ਗ੍ਰੰਥ ਥੋੜੇ ਜਿਹਾ ਬੋਲ। ਪ੍ਰਸ਼ਨ ਵੀ ਚੀਨ ਦੇ ਰਾਜੇ ਨੇ ਕੀਤਾ ਸੀ। ਸਾਨੂੰ ਕਿਸ ਤਰ੍ਹਾਂ ਪਤਾ ਚੱਲੇ ਕਿ ਸੰਤ ਹੈ। ਸਾਨੂੰ ਕਿਸ ਤਰ੍ਹਾਂ ਪਤਾ ਚੱਲੇ ਬ੍ਰਹਮ ਗਾਇ ਨਹੀਂ ਹੈ। ਤੁਸੀਂ ਤੇ ਇਹ ਆਖੋਗੇ ਜੇਦੀ ਬੜੀ ਲੰਬੀ ਲੇਨ ਲੱਗ ਕੇ ਪੂਜਾ ਹੁੰਦੀ ਹੈ ਪ੍ਰਤੀਸ਼ਟਾ ਹੁੰਦੀ ਹੈ ਲੋਕੀ ਪ੍ਰਕਰਮਾਂ ਪੈ ਕਰਦੇ ਨੇ ਐਂ ਟਰੱਕਾਂ ਦੇ ਟਰੱਕ ਬਸਾਂ ਦੀਆਂ ਬਸਾਂ ਭਰ ਕੇ ਡੇਰੇ ਚਲੀਆਂ ਜਾਂਦੀਆਂ ਐਂ ਆਖੋਗੇ ਜਗਤ ਭੀੜ ਤੋਂ ਪ੍ਰਭਾਵਿਤ ਆਉਂਦਾ ਹੈ ਤੇ ਮਹਾਤਮਾ ਬੋਧ ਕਿਹਾ ਕਰਦੇ ਸਨ ਭੀੜ ਦੇ ਚ ਬੇੜਾ ਹੀ ਆਉਂਦੀਆਂ ਨੇ ਭੀੜ ਦੇ ਚ ਮਨੁੱਖ ਨਹੀਂ ਆਉਂਦੇ ਗੁਸਤਾਖੀ ਭੇੜਾਂ ਹੀ ਆਉਂਦੇ ਇੱਕ ਭੇੜ ਜਦਰ ਜਾਂਦੀ ਹੈ ਸਾਰੀਆਂ ਭੇੜਾਂ ਚੱਲ ਪੈਂਦੀਆਂ ਸੰਤ ਕੌਣ ਹੈ ਸੀ ਕਿਵੇਂ ਜਾਣੀ ਹੈ ਕਿਵੇਂ ਪਛਾਣੀ ਹੈ ਤੋ ਲਾਤਸੋਏ ਨੇ ਕਹਿ ਦਿੱਤਾ ਰਾਜਨ ਜਿਸ ਨਾਲ ਜਗਤ ਸਹਿਮਤ ਨਾ ਹੋਵੇ ਸਿਰਫ ਸਹਿਮਤ ਹੀ ਨਹੀਂ ਵਿਰੋਧਤਾ ਕਰੇ ਸਿਰਫ ਵਿਰੋਧਤਾ ਹੀ ਨਹੀਂ ਤਸ਼ੱਦਦ ਕਰੇ ਉਸ ਤੇ ਤਸ਼ੱਦਦ ਕਰੇ ਉਹਨੂੰ ਸੰਤ ਕਹਿੰਦੇ ਕਿਆ ਵਕਤ ਦੀ ਹਕੂਮਤ ਗੁਰੂ ਨਾਨਕ ਨਾਲ ਸਹਿਮਤ ਹੋਈ ਬਾਬਰ ਨੇ ਜੇਲ੍ਹ ਦੇਚ ਪਾ ਦਿੱਤਾ ਸੀ ਕਿਆ ਵਕਤ ਦਾ ਸਮਾਜ ਸਹਿਮਤ ਹੋਇਆ ਲੋਕਾਂ ਨੇ ਪੱਥਰ ਮਾਰੇ ਕੂਤਨਾ ਬੇਤਲਾ ਆਖਿਆ ਸਵੈਮ ਬੇਦੀ ਸਹਿਮਤ ਨਾ ਹੋਏ ਵੀ ਰੁਪਇਆ ਬਦਲੇ ਪਿਤਾ ਵੀ ਖਿੱਚ ਕੇ ਦੋ ਥੱਪੜ ਮਾਰਦਾ ਇਸਾ ਕਹ ਕਹਿੰਦੇ ਹੁੰਦੇ ਸਨ ਉਹਦਾ ਵੀ ਕੁਲਫਾ ਨੂੰ ਸੁਣਾ ਦਿਆਂ ਸੰਤ ਕਿਹਨੂੰ ਕਹਿੰਦੇ ਨੇ ਬ੍ਰਹਮਗੈਨੀ ਕਿਹਨੂੰ ਕਹਿੰਦੇ ਨੇ ਜਿਹੜਾ ਆਪਣੀ ਬਰਾਦਰੀ ਦੇ ਵਿੱਚ ਫਟਕਾਰਿਆ ਜਾਏ ਆਪਣੇ ਸ਼ਰੀਕਾਂ ਦੇ ਵਿੱਚ ਫਟਕਾਰਿਆ ਜਾਏ ਜੇ ਦੇ ਨਾਲ ਆਪਣੇ ਹੀ ਸ਼ਰੀਕ ਹੋਣੇ ਰਿਸ਼ਤੇਦਾਰ ਕਦੀ ਸਹਿਮਤ ਨਾ ਹੋ ਉਹ ਇੰਜ ਕਹਿੰਦਾ ਕਿਆ ਵਕਤ ਦੇ ਹਕੂਮਤ ਗੁਰੂ ਅਰਜਨ ਦੇਵ ਜੀ ਨਾਲ ਸਹਿਮਤ ਹੋਈ ਤੱਤੀ ਤਵੀ ਤੇ ਬਿਠਾਇਆ ਅੱਜ ਤੱਕ ਕਿਸੇ ਕਾਤਲ ਨੂੰ ਚੋਰ ਤੇ ਡਕੈਤ ਨੂੰ ਵੀ ਇਸ ਤਰ੍ਹਾਂ ਦੀਆਂ ਸਜ਼ਾਵਾਂ ਨਹੀਂ ਦਿੱਤੀਆਂ ਗਈਆਂ ਜਿਤਨੀਆਂ ਸੰਤ ਉਬਲਦੀ ਦੇਗ ਦੇ ਚ ਬਿਠਾਇਆ ਗਰਮ ਗਰਮ ਰਹਿਤਾ ਪਾਇਆ ਫਿਰ ਛਾਲਿਆਂ ਨਾਲ ਜਦ ਸਰੀਰ ਭਰ ਗਿਆ ਇਦੇ ਵਾਸਤੇ ਠੰਡਾ ਪਾਣੀ ਚਾਹੀਦਾ ਸੀ ਉਹਨਾਂ ਦਿਨਾਂ ਵਿੱਚ ਬਰਫ਼ ਲੱਭਣੇ ਬੜੀ ਔਖੀ ਗਰਮੀਆਂ ਦੇ ਦਿਨ ਜਹਾਂਗੀਰ ਸ਼ਰਾਬ ਪੀਂਦਾ ਹੁੰਦਾ ਸੀ ਬਰਫ਼ ਕਸ਼ਮੀਰ ਤੋਂ ਮੰਗਾਂਦਾ ਸੀ ਸੌ ਉਠਾਂ ਦੇ ਉੱਤੇ ਲੱਦ ਕੇ ਬਰਫ਼ ਆਉਂਦੀ ਹੁੰਦੀ ਸੀ ਪਹਾੜਾਂ ਦੀ ਮਰ ਸਵਾਲ ਕੇ ਲੈਂਦੇ ਸਨ ਤਿੰਨ ਹਿੱਸੇ ਪਿਗਲ ਜਾਂਦੇ ਸਨ ਚੌਥਾ ਹਿੱਸਾ ਲਾਹੌਰ ਤੱਕ ਪਹੁੰਚ ਜਾਂਦਾ ਸੀ ਬਰਫ਼ ਨਹੀਂ ਸੀ ਆ। ਛਾਲੇ ਨਿਕਲੇ ਹਵਲ। ਹੌਣ ਵਗਰੇ ਆਵੇ। ਠੰਡਾ ਪਾਣੀ ਹੋਰ ਦਰਦ ਕਰਦਾ ਹੈ। ਤੋ ਰਾਵੀ ਦਾ ਪਾਣੀ ਠੰਡਾ ਪਾਣੀ ਹਿਮਾਲਿਆ ਪਰਬਤ ਤੋਂ ਆਉਂਦੀ ਹੈ ਇਹ ਧਾਰਾ। ਰਾਵੀ ਦੇ ਚ ਖੜਾ ਦਿੱਤਾ ਹੈ। ਤਾਂ ਕਿ ਪੀੜਾ ਹੋਵੇ। ਕਿਆ ਵਕਤ ਦੀ ਹਕੂਮਤ ਸਹਿਮਤ ਹੋਈ। ਕ્યા ਸਮਾਜ ਸਹਿਮਤ ਹੋਇਆ ਕਿਆ ਸ਼ਰੀਕ ਵੱਡਾ ਵਿਰਾਸ ਬਾਬਾ ਪ੍ਰੀਤੀ ਚੰਦ ਸਹਿਮਤ ਹੋਇਆ ਕਿਆ ਵਕਤ ਦੀ ਹਕੂਮਤ 6ਵੇਂ ਪਾਦਸ਼ਾਹ ਨਾਲ ਸਹਿਮਤ ਹੋਈ ਗਵਾਲੀਅਰ ਦੇ ਕਿਲੇ ਚ ਕੈਦ ਮੇਰੇ ਪੜਨ ਦੇ ਚਾਇਆ ਜਿਹੜੀ ਤੁਸੀਂ ਇੱਥੇ ਚੌਕੀ ਸਾਹਿਬ ਦੇਖਦੇ ਹੋ ਜਦੋਂ ਪੰਜਾਬ ਤੋਂ ਸੰਗਤਾਂ ਗਵਾਲੀਅਰ ਜਾਂਦੀਆਂ ਸਨ ਕਿਲੇ ਦੀਆਂ ਪ੍ਰਕਰਮਾਂ ਕੰਦਰ ਦੀ ਅਸਲ ਬਾਣੀ ਪੜ ਪੜ ਕਿਲੇ ਦੇ ਅੰਦਰ ਤੇ ਜਾ ਨਹੀਂ ਸਕਦੇ ਸੀ ਬੜਾ ਜ਼ਬਰਦਸਤ ਪਹਿਰਾ 12 ਪ੍ਰਕਰਮਾ ਕਰਕੇ ਮਾਥਾ ਟੇਕ ਕੇ ਬਾਣੀ ਦੇ ਗੀਤ ਅਲੱਗ ਕੇ ਆ ਜਾਂਦੇ ਸੀ ਉਸ ਦਿਨ ਤੋਂ ਇਹ ਚੌਕੀ ਚੱਲੀ ਕਿਆ ਸਮਾਜ ਤੇ ਬਣਾਉਤੀ ਧਾਰਮਿਕ ਲੋਕ ਛੇਵੇਂ ਪਾਤਸ਼ਾਹ ਨਾਲ ਸਹਿਮਤ ਹੋਏ ਕਤਈ ਨਹੀਂ ਸਿਆਲਕੋੜ ਬੇਗਮਜ਼ਾ ਹੌਸਨ ਤੇ ਮਹਾਰਾਜ ਦਿੱਤੇ ਸਿੱਧੀ ਤਰਕ ਕਰ ਦਿੱਤੇ ਮਹਾਰਾਜ ਘੋੜੇ ਤੇ ਅਸਵਾਰ ਸਨ ਬੱਚੇ ਨਾਲ ਸਨ ਸੁਪਤਨੀ ਨਾਲ ਜਗਤ ਮਾਤਾ ਨਾਲ ਸੀ ਸਿੰਘ ਵੀ ਘੋੜਿਆਂ ਤੇ ਅਸਵਾਰ ਇਹ ਫਕੀਰ ਦਰਗਾਹ ਤੋਂ ਬਾਹਰ ਨਿਕਲਿਆ ਦੇਖਦਾ ਹੈ ਸ਼ਾਨੋ ਸ਼ੌਕਤ ਉੱਚੀ ਆਵਾਜ਼ ਨਾਲ ਕਹਿੰਦਾ ਦੌਲਤ ਕੀ ਤੇ ਫਕੀਰ ਕੀ ਇਸਤਰੀ ਕੀ ਤੇ ਫਕੀਰ ਕੀ ਫਿਰ ਕਹਿੰਦਾ ਪੁੱਤਰ ਕੀ ਤੇ ਫਕੀਰ ਕੀ ਕਿਉਂਕਿ ਸਤਗੁਰ ਦੇ ਸਹਿਬਜ਼ਾਦੇ ਨਾਲ ਸਨ ਪੁੱਤਰ ਕੀਤੇ ਫਕੀਰ ਕੇ ਫਿਰ ਹਿੰਦੂ ਕੀਤੇ ਫਕੀਰ ਕੀ ਇਹ ਸ਼ਬਦ ਲਿਖੇ ਬਹੁ ਭਾਰਤੀਆਂ ਵਿੱਚ ਇਹੰਦੋਸਤਾਨੀ ਅਜ ਕੋਈ ਸੰਤ ਪੈਦਾ ਹੀ ਨਹੀਂ ਹੋ ਸਕਦਾ ਦੌਲਤ ਕੀਤੇ ਫਕੀਰ ਕੇ ਇਸਤਰੀ ਕੀਤੇ ਫਕੀਰ ਕੇ ਪੁੱਤਰ ਕੀਤੇ ਫਕੀਰ ਕੇ ਐੰਦੋ ਕਈਤੇ ਫਕੀਰ ਕੀ ਸਤਗੁਰ ਨੇ ਘੋੜੇ ਨੂੰ ਰੋਕੇ ਆਖੇ ਫਕੀਰਾ ਸੁਣ ਦੌਲਤ ਗੁਜ਼ਰਾਨ istri ایمان ਪੁੱਤਰ ਨਿਸ਼ਾਨ ਫਕੀਰ ਨਾ Hindu ਨਾ Musalman ਕਿਹੜੇ ਚੱਕਰਾਂ 'ਚ ਪੈ ਹੈ ਤੋ ਕਿਹੜੇ ਚੱਕਰਾਂ 'ਚ ਹੈ ਵਕਤ ਦਾ ਸਮਾਰ ਬਣਾਉ ਤੇ ਧਾਰਮਿਕ ਲੋਗ ਤੇ ਹਕੂਮਤ ਕੇ ਛੇਵੇਂ ਪਾਤਸ਼ਾਹ ਨਾਲ ਸਹਿਮਤ ਹੋਈ ਨਹੀਂ। ਕਿਆ ਵਕਤ ਦੀ ਹਕੂਮਤ ਗੁਰੂ ਤੇਗ ਬਹਾਦਰ ਸਾਹਿਬ ਨਾਲ ਸਹਿਮਤ ਹੋਈ? ਕਿਆ ਸ਼ਰੀਕ ਸਹਿਮਤ ਹੋਏ? ਧੀਰਮਲ ਨੇ ਤੇ ਗੋਲੀ ਚਲਾ ਦਿੱਤੀ ਸੀ ਗੁਰੂ ਤੇਗ ਬਹਾਦਰ ਸਾਹਿਬ। ਆਪਣੀ ਤਰਫੋਂ ਤੇ ਨਿਸ਼ਾਨਾ ਸ਼ੀਆਂ ਮਸੰਦ ਦੇ ਰਾਹੀ ਸੀਨੇ ਦਾ ਬਣਵਾਇਆ ਇਹ ਗੱਲ ਵੱਖਰੀ ਹੈ। ਗੋਲੀ ਚਰਨਾ ਚ ਲਗੇ ਜਾ ਕੇ ਨਹੀਂ ਲਗੇ ਲੇਕਿਨ ਇਰਾਦਾ ਤੇ ਨੇਕ ਨਹੀਂ ਸੀ ਸ਼ਰੀਕ ਰਿਸ਼ਤੇ ਦਾ ਇਸ ਤਰ੍ਹਾਂ ਹੀ ਕਹਿੰਦੇ ਨੇ ਸੰਤ ਦੀ ਪਛਾਣ ਜਿਸ ਨਾਲ ਸ਼ਰੀਕ ਸਹਿਮਤੀ ਨਾਲ ਬਰਾਦਰੀ ਸਹਿਮਤੀ ਨਾਲ ਵਕਤ ਦਾ ਸਮਾਜ ਤੇ ਹਕੂਮਤ ਗੁਰੂ ਤੇਗ ਬਹਾਦਰ ਸਾਹਿਬ ਜੀ ਨਾਲ ਸਹਿਮਤ ਨਹੀਂ ਹੋਏ 22 ਧਾਰ ਦੇ ਰਾਜੇ ਵਕਤ ਦੀ ਪਰਵਲ ਹਕੂਮਤ ਔਰੰਗਜ਼ੇਬ ਤੇ 22 ਧਾਰ ਦੇ ਰਾਜੇ ਸੋਡੀ ਔਰ ਦੇਸ਼ ਦਾ ਸਮਾਜਿਕ ਢਾਂਚਾ ਗੁਰੂ ਗੋਬਿੰਦ ਸਿੰਘ ਨਾਲ ਸਹਿਮਤ ਨਹੀਂ ਹੋਇਆ ਇਹ ਵੀ ਮੈਂਸ ਕਰ 22 ਧਾਰ ਦੇ ਰਾਜੇ ਲੜਦੇ ਰਹੇ ਔਰੰਗਜ਼ੇਬ ਲੜਦਾ ਰਿਹਾ ਹੈ ਸਮਾਜ ਮੁਖਾਲਫਤ ਕਰਦਾ ਰਿਹਾ ਹੈ ਇਹ ਫਕੀਰ ਤਲਵਾਰ ਚੁੱਕ ਲਈ ਹੈ ਬੰਦੂਕ ਚੁੱਕ ਲਈ ਹੈ ਵਕਤ ਦੇ ਹਕੂਮਤ ਦੇ ਕਰਿੰਦਿਆਂ ਨੇ ਤੇ ਕਹਿ ਦਿੱਤਾ ਸੀ ਮਹਾਰਾਜ ਤੁਹਾਡੇ ਹੱਥ ਵਿੱਚ ਮਾਲਾ ਤਸਬੀ ਚੰਗੀ ਲੱਗਦੀ ਹੈ ਬੰਦੂਕ ਨਹੀਂ ਤਲਵਾਰ ਹੈ ਸ਼੍ਰੀ ਮੁਕਵਾਕ ਪਾਦਸ਼ਾਹੀ ਦਸਵੀਂ ਜ਼ਫਰਨਾਮਾ ਮਹਾਰਾਜ ਕਹਿੰਦੇ ਨੇ ਬਾਲਾ ਚਾਰ ਗਈ ਦਰਮਿਆ ਆਮਦਮ ਬ ਤਦਬੀਰ ਹੋਤੀ ਰੋ ਤੋ ਪੰਗ ਆਮਦਮ ਮੈਂ ਬਿਲਕੁਲ ਲਾਚਾਰ ਹੋ ਗਿਆ ਮਜਬੂਰ ਹੋ ਗਿਆ ਤਲਵਾਰ ਚੁੱਕੀ ਹੈ ਤਲਵਾਰ ਚੁੱਕਣਾ ਮੇਰੀ ਖੁਸ਼ੀ ਬਿਲਕੁਲ ਨਹੀਂ ਓਕੇ ਤਲਵਾਰ ਉਠਾਣਾ ਮੇਰਾ ਆਨੰਦ ਨਹੀਂ ਹੈ ਮੇਰੀ ਖੁਸ਼ੀ ਨਹੀਂ ਕੀ ਹੈ ਲਾਚਾਰੀ ਮਜਬੂਰੀ ਬਲਾ ਚਾਰ ਗਏ ਕਿ ਸਤਗੁਰ ਦੇ ਆਪਣੇ ਬਹੁ ਬਲਾ ਚਾਰ ਗਏ ਦਰਮਿਆ ਆਮਦਮ ਬਤਿਦ ਬੀ ਰੋ ਤੀ ਰੋ ਤੋ ਪੰਗ ਆਮਦਮ ਕੀ ਲਾਚਾਰੀ ਹੈ ਕੋਈ ਜ਼ਾਲਮ ਔਰ ਦੁਸ਼ਟ ਆਪਣੇ ਪੈਰਾਂ ਥੱਲੇ ਮਜ਼ਲੂਮਾਂ ਨੂੰ ਲਿਤਾੜੇ ਦੇਸ਼ ਦੀ ਸੱਭਿਅਤਾ ਨੂੰ ਮਿਟਾਵੇ ਮੈਂ ਹੱਥ ਜੋੜ ਕੇ ਉਹਦੇ ਪੈਰਾਂ ਨੂੰ ਰੋਕਣ ਦੀ ਕੋਸ਼ਿਸ਼ ਕਰਾਂਗਾ ਤੂੰ ਰੁਕ ਜਾ ਕਿਉਂਕਿ ਤੂੰ ਚੱਲਦਾ ਹੈ ਮਜ਼ਲੂਮ ਕੁਚਲੇ ਜਾਂਦੇ ਤੂੰ ਚੱਲਦਾ ਹੈ ਸੱਭਿਅਤਾयां ਬਰਬਾਦ ਹੋ ਜਾਂਦੀ ਹੈ ਦੇਸ਼ ਦੀ ਰੂਪਰੇਖਾ ਮਿਟਦੀ ਤੇਰੇ ਕਦਮਾਂ ਦੇ ਥਰੇ ਕਿੰਨੇ ਬੇਕਸੂਰ ਲਿਟਾੜੇ ਜਾਂਦੇ ਉਹ ਕਦਮ ਰੋਕਾ ਪੜੇ ਮੇਰੇ ਹੱਥ ਜੋੜਨ ਨਾਲ ਅਗਰ ਉਹ ਆਪਣੇ ਕਦਮ ਨਹੀਂ ਰੋਕਦਾ ਉਹਦੇ ਪੈਰਾਂ ਨੂੰ ਤੋੜ ਕੇ ਉਹਨੂੰ ਰੋਕਣਾ ਮੈਂ ਆਪਣਾ ਧਰਮ ਸਮਝਦਾ ਗੁਰੂ ਗੋਬਿੰਦ ਸਿੰਘ ਚੌਂਕਾਰਜ਼ ਹਮਾ ਹਿਲਤੇ ਦਰਗੁਯਸਤ ਹਲਾਨਸਤ ਬੁਰਦੰਬ ਸ਼ਮਸ਼ੇਰ ਦਸ ਹਲਾਲ ਹੈ ਜਾਇਜ਼ ਹੈ ਧਰਮ ਹੈ ਐਸੇ ਜ਼ਾਲਮ ਦੇ ਪੈਰ ਤੋੜ ਕੇ ਉਹਨੂੰ ਰੋਕਣਾ ਇਹ ਕਿਦਰੇ ਪੈਰ ਗੁਰੂ ਗੋਬਿੰਦ ਸਿੰਘ ਨਾ ਤੋੜਦੇ ਨਾ ਦੇਸ਼ ਦੇ ਵਿੱਚ ਮੰਦਰ ਹੋਣੇ ਸਨ ਨਾ ਗੀਤਾ ਰਾਵਣ ਦੀ ਕਥਾ ਹੋਣੀ ਸੀ ਨਾ ਭਾਰਤ ਦਾ ਇਹ ਢਾਂਚਾ ਵਣਾ ਸੀ ਇਸ ਦਾ ਢਾਂਚਾ ਇਹ ਹੀ ਆਉਣਾ ਸੀ ਜੋ afghanistan ਦਾ ਹੈ ਜੋ uzbekistan ਦਾ ਹੈ ਜੋ turkmenistan ਦਾ ਹੈ ਜੋ indonesia ਤੇ malaysia ਦਾ ਹੈ ਸਾਰਾ ਉੱਥੇ ਬੋਧ ਧਰਮ ਸੀ ਔਰ ਸਨਾਤਨ ਮਤ ਸੀ ਅਜ ਨਹੀਂ ਹੈ ਇਹ ਹੀ ਕੁਝ ਇੱਥੇ ਆਉਂਦਾ ਸੀ چلا جو کافلہ شان اسلام ڈوبا بو گنگا کے دہانے پہ جا کر اقبال بھی ہے بڑی شان و شوقت دے نا جو اسلام دا چلے آسی چلیا نو قابو کر افغانستان نو قابو کر ترکمنستان نو قابو کر ازبیکستان نو قابو کر رشیا دے چھوٹے چھوٹے علاقے نو قابو کر ਹਿੰਦੁਸਤਾਨ ਦੇ ਵਿੱਚ ਤੇ ਡੁੱਬ ਗਿਆ ਹਿੰਦੁਸਤਾਨ ਦੀਆਂ ਨਦੀਆਂ 'ਚ ਇਹ ਕਿਹਨੇ ਡੋਬ ਦਿੱਤਾ ਇਹ ਡੋਬਿਆ ਗੁਰੂ ਗੋਬਿੰਦ ਸਿੰਘ ਹਲਾਲ ਅਸਤ ਬੁਰਦੰਬਾ ਸ਼ਮਸ਼ੀਰ ਹਲਾਲ ਹੈ ਜਾਇਜ਼ ਹੈ ਐਸੇ ਜ਼ਾਲਮ ਦੇ ਪੈਰਾਂ ਨੂੰ ਰੋਕਣਾ ਕੀ ਸ਼ਰੀਕ ਸਹਿਮਤ ਹੋਏ ਸਵੈਮ ਲਿਖਦੇ ਨੇ ਅਲਾ ਯਾਰ ਖਾਂ ਜੋਗੇ آدا نے کبھی تجھ کو سنبلنے نہ دیا تھا آدا اداوت شریکان دی اداوت حکومت دی اداوت سوڈیاں دی اداوت برادری مسنداں دی اداوت سب دی اداوت دشمنی آدا نے کبھی تجھ کو سنبھلنے نہ دیا تھا آرام سے پہلو کو بدلنے نہ دیا تھا کانٹا دلے پر خوں سے نکلنے نہ دیا تھا جسم لڑ میں لڑ جس رانے میں لڑا تو سر و سامان لڑا تو اے الاشار خان ایک مسلم شاعر کہندا ہے اور داوتاں چاروں پاسے سے سماج حکومت شریعت پھر میں لاوت سے دا वचन دہرایا جد چین دے بادشاہ نے پچھے ਸੰਤ ਨੂੰ ਕਿਵੇਂ ਸਮਝੀਏ ਸੰਤ ਕੋਈ 부ਜੀ ਹੋਈ ਰਾਖ ਦੀ ਤਰ੍ਹਾਂ ਨਹੀਂ ਆਉਂਦਾ ਮੜੀ ਨਹੀਂ ਆਉਂਦਾ ਉਹ ਤੇ ਜਲਦੀ ਹੋਈ ਜਵਲਾ ਹੁੰਦਾ ਜੇ ਇਹਦੇ ਚ ਮਨੁੱਖ ਦੇ ਭਰਮ ਅਗਿਆਨ ਵਹਿਮ ਤਮਾਸ ਜਲ ਕੇ ਹਾਕ ਹੋ ਜਾਂਦਾ ਜੋ ਸ਼ੋਲੇ ਦੀ ਤਰ੍ਹਾਂ ਨਹੀਂ ਜੋ ਜਵਲਾ ਮੁਖੀ ਦੀ ਤਰ੍ਹਾਂ ਨਹੀਂ ਸੰਤ ਕਿਹੜੀ ਗੱਲ ਨਾਸ ਕਰ ਦੇਗਾ ਮਨੁੱਖਾਂ ਦੇ ਵਹਿਮ ਤਮਾਸ ਭਰਮ ਅਗਿਆਨ ਅੰਧਕਾ ਨਾਸ਼ ਕਰ ਦੇਗਾ ਹੋਤੇ ਕਿ ਸ਼ੋਲੇ ਦੀ ਤਰ੍ਹਾਂ ਹੁੰਦਾ ਅਸੀਂ ਕਿਵੇਂ ਜਾਣੀਏ ਕਿ ਸੰਤ ਹੈ ਤੋ ਲਾਦ ਸੇ ਕਹਿੰਦਾ ਜਿਹਦੇ ਨਾਲ ਸੰਸਾਰ ਬਿਲਕੁਲ ਸਹਿਮਤ ਨਾ ਹੋਵੇ ਸੰਤ ਨੈਰਾ ਇਹ ਨਹੀਂ ਮੁਖਾਲਫਤ ਕਰੇ ਨੈਰਾ ਇਤਨਾ ਹੀ ਨਹੀਂ ਸੰਸਾਰ ਮਾਰਨ ਵਾਲਾ ਹੈ ਸੰਸਾਰ ਢੇੜ ਨਾਲ ਖੁਸ਼ ਹੁੰਦਾ ਹੈ ਇੱਕ ਦੇ ਪਿੱਛੇ ਦੂਜਾ ਚੱਲ ਰਿਹਾ ਹੈ ਕਿ ਕੌਣ ਹੈ ਜਿਹੜਾ ਢੇੜ ਦੇ ਚੋਂ ਨਿਕਲ ਰਿਹਾ ਹੈ ਅਲੱਗ ਹੋ ਰਿਹਾ ਹੈ ਨਹੀਂ ਅਲੱਗ ਹੋਣ ਦੇ ਖਿੱਚਣਗੇ ਤੋੜਨਗੇ ਔਰ ਮੁਖਾਲਫਤ ਜੋ ਹੈ ਕਰਨਗੇ ਸਰਮਦ ਕਹਿੰਦਾ ਹੈ ਐ ਮੇਰੇ ਹੁਲਾ ਮੈਂ ਲੋਕਾਂ ਦੀਆਂ ਗਲੀਆਂ ਚ ਘੁੰਮਦਾ ਹੁੰਦਾ ਸੀ ਬੜੀ ਮੇਰੀ ਇੱਜ਼ਤ ਫਕੀਰ ਸਾਈ ਫਕੀਰ ਸਾਈ ਮੈਨੂੰ ਲੋਕੀ ਕਹਿੰਦੇ ਸਨ ਕਿਧਰੇ ਕਿਧਰੇ ਫੁੱਲਾਂ ਦੀ ਬਰਖਾ ਵੀ ਕਰਦੇ ਸਨ ਮੇਰਾ ਹਰ ਤਰ੍ਹਾਂ ਦੀ ਉਹ ਜੀਵਿਕਾ ਦਾ ਬੋਝ ਵੀ ਇਹਨਾਂ ਸਾਰਿਆਂ ਨੇ ਚੁੱਕਿਆ ਹੋਇਆ ਮੇਰੀ ਪੂਜਾ ਵੀ ਕਰਦੇ ਸਨ ਜਦ ਮੈਂ ਲੋਕਾਂ ਦੀਆਂ ਗਲੀਆਂ ਦੇ ਵਿੱਚ ਘੁੰਮਦਾ ਸੀ ਸਰਮਦ ਬ ਕੋਚੈ ਇਸ਼ਕ ਬਦਨਾਮ ਸੁਦੇ ਔਰ اے ਮੇਰੇ ਖੁਦਾ ਜਿਸ ਦਿਨ ਮੈਂ ਤੇਰੀ ਪ੍ਰੇਮ ਦੀ ਗੱਲੀ ਝੋ ਲੰਘਿਆ ਹੁਣ ਕੋਈ ਫੁੱਲਾਂ ਦੀ ਬਾਰਿਸ਼ ਨਹੀਂ ਕਰਦਾ ਪੱਥਰਾਂ ਦੀ ਬਾਰਿਸ਼ ਕਰਦਾ ਹੁਣ ਕੋਈ ਸਨਮਾਨ ਨਹੀਂ ਕਰਦਾ અપਮਾਨ ਕਰਦਾ ਹੈ ਸਹਿਮਤ ਨਹੀਂ ਹੁੰਦਾ ੁੱਕੀ ਸਹਿਮਤ ਨਹੀਂ سرمد با عشق بدنام شو دی از دین یہود سوے با اسلام شدی میرے ماں باپ یہودی سن حضرت موسیٰ نو منن والے میں صوفیاں دی سنگت کی تھی مستی قرآن دی تلاوت کردے میں دیکھے ਕੁਝ ਮਸਤੀ ਦੇਚ ਖੁਦਾ ਦੇ ਗੀਤ ਗਾਉਂਦੇ ਹੋਏ ਮੈਂ ਦੇਖੇ ਯਹੂਦੀਆਂ ਤੋਂ ਮੈਂ ਮੁਸਲਮਾਨ ਹੋ ਗਿਆ ਇੰਜ ਕਹਿੰਦੇ ਤੇ ਅਨਨ ਸੁਣਨਾ ਤੇ ਉਹਦਾ ਆਪਣਾ ਬੋਲ ਹੈ ਨਗਮਾ ਸਰਮਦ ਉਹਦਾ ਗਰੰਥ ਹੈ مولانا ਅਬਦੁਲ ਕਲਾਮ ਅਜ਼ਾ ਸਨ 47 ਦੇਸ਼ ਦੀ ਆਜ਼ਾਦੀ ਤੋਂ ਬਾਅਦ جو سبتوں پہلا ਵਿਦਿਆ ਮੰਤਰੀ ਬਣਾਇਆ ਗਿਆ مولانا عبد ਕਲਾਮ ਅਜ਼ਾਦ ਉਹਦੀ ਇੱਕ ਕਿਤਾਬ ਹੈ ਹਿੰਦ ਕੇ ਉਲਮਾ ਵ ਅਕਰਾਮ ਹਿੰਦ ਕੇ ਉਲਮਾ ਵ ਅਕਰਾਮ ਹਿੰਦੁਸਤਾਨ ਦੇ ਜੋ ਰਿਸ਼ੀ मुनि ਹੋਏ ਪੀਰ ਫਕੀਰ ਹੋਏ ਪੈਗੰਬਰ ਉਹਨਾਂ ਦੇ 2 2 3 3 ਸਫਿਆਂ ਵਿੱਚ ਉਹਨੇ ਖੂਬੀਆਂ بیان ਕੀਤੀਆਂ ਉਹਨਾਂ ਦਾ ਜਿਨ੍ਹਾਂ ਜਿਨ੍ਹਾਂ ਨਾਲ ਸੰਘਰਸ਼ ਹੋਇਆ ਕੁਝ ਇਸ ਦਾ ਵੀ ਜ਼ਿਕਰ ਕੀਤਾ ਹੈ। ਔਰ ਆਪ ਸੁਣ ਕੇ ਹੈਰਾਨ ਹੋਵਗੇ ਉਸ ਮਹਾਨ ਆਲਮ ਫਾਜ਼ਲ ਨੇ ਸਰمد ਦਾ ਜ਼ਿਕਰ ਕੀਤਾ ਹੈ। ਉੱਥੇ ਉਹ ਲਿਖਦਾ ਹੈ ਐ ਔਰੰਗਜ਼ੇਬ ہو سکتا ہے آپ کے تمام گناہ خداون ون تالا معاف کر دے ہو بہو اکر ٹو اکر میں تھوڑا سر کرا رہے ہیں ہو سکتا ہے خداون ون تالا آپ کے تمام گناہوں کو معاف کر دے پر سرمد جیسے صوفی فقیر کا قتل ناقابل معاف ہے خدا معاف نہیں کرے لکھ مسلمان سن ہردہ قرآن دی تلاوت بھریا بھرے ہوئے ورنہ ایک قدم اور چل کے اے بھی لکھ سکتے سن اے اورنگزیب ہو سکتا ہے خدا ون تعالی, آپ کے تمام گناہوں کو معاف کر دے پر آپ کے راج پاٹھ میں دھن گرو گوبن سنگھ جی مہاراج کے معصوم لڑ لے ان کو دیواروں میں چننا یہ جرم ناقابل معاف ہے ناقابل معاف ہے تیاغ اور ویراغ کی مورتی گرو تیغ بہادر صاحب کو چاندنی چوک میں شہید کرنا ناقابل معاف ہے ਇਹ 17 ਉਸਨੇ ਨਹੀਂ ਲਿਖਿਆ ਇਹ ਮੈਂ ਆਪਣੀ ਤਰਫੋਂ ਗਿਲੇ ਦੇ ਰੂਪ ਵਿੱਚ ਸੁਣਾ ਰਿਹਾ ਕਿਉਂਕਿ ਆਪਣਾ ਉਸਦਾ ਹਿਰਦਾ ਆਪਣੇ ਸੰਸਕਾਰ ਅੱਗੇ ਆ ਗਿਆ ਤਾਂ ਮੈਂ ਅਰਜ਼ ਕਰਾਂ ਸਰਵਧ ਕਹਿੰਦਾ ਹੈ ਖੁਦਾ ਜਿਸ ਦਿਨ ਦਾ ਤੇਰੀ ਗਲੀ ਚੋਂ ਲੰਘਿਆ ਹੁਣ ਪੂਜਾ ਪ੍ਰਤੀਸ਼ਟਾ ਕੋਈ ਨਹੀਂ